ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹਮੇਸ਼ਾ ਇੱਕ ਬਾਜ਼ ਦੇਖਿਆ ਜਾਂਦਾ ਹੈ ਅਤੇ ਇਸ ਨੂੰ ਇਤਿਹਾਸ ਦੇ ਨਾਲ ਜੋੜ ਕੇ, ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਜੋੜ ਕੇ ਪੂਰੀ ਦੀ ਪੂਰੀ ਸਿੱਖ ਕੌਮ ਵੇਖਦੀ ਹੈ। ਤੇ ਹਾਲ ਹੀ ਦੇ ਵਿੱਚ ਇੱਕ ਬਾਜ਼ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਮੌਜੂਦ ਬੋਹੜ ਦੇ ਪੇੜ ਉੱਤੇ ਪਤਾ ਨਹੀਂ ਕਿੰਨੇ ਦਿਨਾਂ ਤੋਂ ਭੁੱਖਾ ਪਿਆਸਾ ਚਾਈਨਾ ਡੋਰ ਦੇ ਵਿੱਚ ਬੰਨ੍ਹਿਆ ਫਸਿਆ ਹੋਇਆ ਸੀ, ਜਿਸ ਨੂੰ ਉੱਥੇ ਮੌਜੂਦ ਸਿੰਘਾਂ ਨੇ ਉਤਾਰਿਆ, ਉਸ ਦੀ ਸੇਵਾ ਕੀਤੀ ਅਤੇ ਅਜੇ ਤੱਕ ਉਸ ਨੂੰ ਸੰਭਾਲਿਆ ਜਾ ਰਿਹਾ ਹੈ।
ਆ ਸਾਈਡ ਤੇ ਹੋ ਜਾ ਯਾਰ।
ਨਹੀਂ, ਇਦਾਂ ਨਹੀਂ ਪੀਣਾ ਉਹਨੇ, ਇਦਾਂ ਨਹੀਂ ਪੀਣਾ ਉਹਨੇ।
ਪਿਆ ਦੋ, ਪਿਆ ਦੋ ਇਸ ਤਰ੍ਹਾਂ ਹੀ।
ਕਹਿੰਦਾ ਹਾਂ, ਦੰਦੀ ਨਾ ਵੱਢ ਦਿਓ।
ਨਹੀਂ, ਦੰਦੀ ਕਿੰਨੀ ਕੁ ਵੱਢ ਦੇਣੀ ਵਿਚਾਰੇ ਨੇ।
ਉਹ ਮੂੰਹ ਤਾਂ ਉਹਨੇ ਆਪੇ ਖੋਲਿਆ। ਖਲੋ ਜਾਓ ਇੱਕ ਮਿੰਟ ਭਾਜੀ। ਚਲੋ ਧੌਣ ਛੱਡੋ ਇਹਦੀ, ਪਾਓ ਪਾਣੀ।
ਵੀਰੇ, ਆ ਫੋਨ ਆਪਣਾ ਸਾਈਡ ਕਰ ਲਓ।
ਗਿੱਲ, ਉਹ ਗਿੱਲ, ਤੂੰ ਤਰ੍ਹਾਂ ਪਿਆ ਯਾਰ।
ਭਾਜੀ, ਉਹਦੀ ਚੁੰਝ ਫੜ ਲਓ। ਹਾਂ ਯਾਰ, ਚੁੰਝ ਫੜ ਲਓ।
ਆਹੋ, ਡਰਨ ਕਿਉਂ ਡਿਆ ਜੇ?
ਨਹੀਂ ਚੁੰਝ ਫੜ ਲਓ।
ਲਿਆਓ, ਨਹੀਂ ਤੇ ਮੈਂ ਆਵਾਂਗਾ।
ਆਹੋ, ਦੋ ਪਾਸਿਓਂ। ਆਹੋ, ਐਂ ਕਰਕੇ ਹੁਣ ਪਾਓ ਪਾਣੀ, ਤਾਂਹ ਨੂੰ ਕਰ ਲਓ ਮੂੰਹ ਇਹਦਾ। ਪਤਾ ਨਹੀਂ ਪਰਸੋਂ ਦਾ ਟੰਗਿਆ ਕਿ ਕਦੋਂ ਦਾ ਟੰਗਿਆ ਕਿ ਨਹੀਂ।
ਆਹੋ,
ਚਲੋ ਠੀਕ ਹੈ ਭਾਜੀ, ਬਾਅਦ ਠੰਡ ਨਾ ਲੱਗ ਜੇ ਕਿਤੇ ਫਿਰ।
ਉਹ ਗੋਤਾ ਨਾ ਦਵਾ ਦਿਓ। ਆਹੋ, ਉਹ ਗਿੱਲ ਲਵਾਉਣੀ ਨਹੀਂ ਬੀਟਾਡੀਨ ਜੀ, ਉਹ ਬੀਟਾਡੀਨ ਜੀ ਲਵਾ ਦਈਏ ਯਾਰ।
ਚੱਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੈਂ,
ਉਹ ਡਿਸਪੈਂਸਰੀ ਹੈਗੀ, ਉੱਥੋਂ ਲੈ ਆਈਏ।
ਭਾਈ ਲੋਕ ਖੁੱਲੇ ਥਾਂ ਛੱਡ ਕੇ ਵੇਖੋ ਭਾਈ, ਖੁੱਲੇ ਥਾਂ ਤੇ।
ਠੰਡ ਹੈ ਜੀ, ਠੰਡ ਕਰ।
ਤੇ ਇਹਨਾਂ ਨੂੰ ਰੱਖਣਾ
ਰਮਨ ਵੀਰੇ, ਇਹਨੂੰ ਨਾ ਮਾੜਾ ਖੁੱਲੀ ਜਗ੍ਹਾ ਛੱਡ ਕੇ ਦੇਖੋ, ਖੁੱਲੀ ਜਗ੍ਹਾ ਤੇ,
ਹੈਂ,
ਉਹਨੇ ਖਾਣਾ ਕੁਝ।
ਖੁੱਲੀ ਜਗ੍ਹਾ ਛੱਡ ਕੇ ਦੇਖੋ। ਖਾਣਾ ਪਰ ਖੁੱਲੀ ਜਗ੍ਹਾ ਛੱਡ ਕੇ ਦੇਖੋ।
ਉਹ ਉੱਥੇ।
ਖੁੱਲੀ ਜਗ੍ਹਾ ਛੱਡ
ਹਾਲ ਲਾਗੇ ਨਾ ਜਾਇਓ ਯਾਰ ਸਾਰੇ ਜਣੇ।
ਹੈਂ,
ਇੱਥੇ ਰੱਖ ਦੇ, ਰੱਖ ਦੇ ਇੱਥੇ। ਕੋਈ ਖਾਣ ਨੂੰ ਵੀ ਲਿਆਓ।
ਉਹ ਹੈ ਨਹੀਂ ਬਿਲਕੁਲ ਸਾਫ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵਾਹਿਗੁਰੂ ਜੀ, ਜਿਹੜਾ ਉਹ ਸਾਹਮਣੇ ਤੁਸੀਂ ਬੋਰਡ ਵੇਖਣ ਦੇ ਜੇ ਕੇਸਗੜ੍ਹ ਸਾਹਿਬ, ਇੱਥੇ ਜੀ ਕੱਲ੍ਹ ਆ ਬਾਜ਼ ਫਸਿਆ ਸੀ ਜੀ, ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਫਸਿਆ ਸੀ, ਚਾਈਨਾ ਡੋਰ ਨਾਲ ਲਮਕਣ ਦਿਆ ਸੀ ਬਹੁਤ ਦਿਨਾਂ ਤੋਂ, ਤੇ ਇਹਨੂੰ ਕੱਲ੍ਹ ਅਸੀਂ ਲਾਹਿਆ ਜੇ ਤੇ ਅਜੇ ਵੀ ਇਹ ਬੜੀ ਜ਼ਖਮੀ ਹਾਲਤ 'ਚ ਹੈ। ਤੇ ਆ ਕੇਸਗੜ੍ਹ ਸਾਹਿਬ ਜੀ ਹੈਗਾ ਜੀ ਗੁਰਦੁਆਰਾ ਸਾਹਿਬ, ਅੰਦਰ ਕਰਾਓ ਦਰਸ਼ਨ।
ਤੇ ਇਹਨੂੰ ਕੱਲ ਲਾਇਆ ਜੇ ਸਾਰੀ ਸੰਗਤ ਨੇ ਮਿਲ ਕੇ, ਤੇ ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਉੱਤੇ ਲਮਕਣ ਦਿਆ ਸੀ। ਤੇ ਆ ਕਰੋ ਜੀ ਵਾਹਿਗੁਰੂ ਜੀ ਦਰਸ਼ਨ ਜੀ। ਤੇ ਹੁਣ ਵੀ ਇਹਦੇ ਆੜਾ ਖੰਭ ਆ ਪੂਰਾ ਜ਼ਖਮੀ ਆ, ਚਾਈਨਾ ਡੋਰ ਐ ਪੂਰੀ ਵਲੀ ਪਈ ਸੀ ਤੇ ਲਮਕਣ ਦਿਆ ਸੀ ਜੀ ਉਹਦੇ ਉੱਤੇ, ਬੋਰਡ ਦੇ ਉੱਤੇ। ਉਹ ਸਾਹਮਣੇ ਬੋਰਡ ਦਾ ਦਰਖਤ ਜੀ, ਉਹ ਜਿਹੜਾ
ਉਹਦੇ ਟੌਪ ਤੇ ਅੜਿਆ,
ਉਹਦੇ ਟੌਪ ਤੇ ਅੜਿਆ ਸੀ ਤੇ ਸੰਗਤਾਂ ਨੇ ਇਹਨੂੰ ਕੱਲ ਲਾਇਆ ਜੇ। ਤੇ ਹੁਣ ਰੋਟੀ ਪਾਣੀ ਇਹਨੂੰ ਖਵਾਇਆ, ਦਾਣਾ ਦੂਣਾ, ਤੇ ਹੁਣ ਸੈੱਟ ਆ ਥੋੜਾ। ਤੇ ਇਹਦੀ ਸੇਵਾ ਕਰਕੇ ਇਹਨੂੰ ਲਾਵਾਂਗੇ ਅੱਜ ਕੱਲ ਦੇ ਵਿੱਚ। ਆ ਕਰੋ ਵਾਹਿਗੁਰੂ ਦਰਸ਼ਨ, ਇੱਧਰ ਕਰ।
ਹਾਂ ਹੁਣ
ਆ ਆ
ਆਇਆ ਰੇਂਜ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਉਹ ਗੁੱਸੇ ਆ ਗਈ ਲੱਗਦਾ।
ਗੁਰੂ ਪਿਆਰਿਓ, ਅਸੀਂ ਪਤੰਗਬਾਜ਼ੀ ਦਾ ਸ਼ੌਕ ਰੱਖਦੇ ਹਾਂ, ਪਰ ਚਾਈਨਾ ਡੋਰ ਇੱਕ ਅਜਿਹੀ ਡੋਰ ਹੈ ਜਿਸ ਦੇ ਕਰਕੇ ਕਈ ਅਣਸੁਖਾਵੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਤੇ ਇਸ ਡੋਰ ਦੇ ਕਾਰਨ ਕਈ ਘਰਾਂ ਦੇ ਜੀਅ ਵੀ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ। ਇਸ ਕਰਕੇ ਸਾਨੂੰ ਅਜਿਹੀਆਂ ਚੀਜ਼ਾਂ ਦਾ ਇਸਤੇਮਾਲ ਕਦੇ ਨਹੀਂ ਕਰਨਾ ਚਾਹੀਦਾ ਜਿਸ ਦੇ ਨਾਲ ਕਿਸੇ ਦੀ ਜਾਨ ਤੇ ਬਣਦੀ ਹੋਵੇ। ਤੇ ਉਮੀਦ ਕਰਦੇ ਹਾਂ ਤੁਸੀਂ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋਗੇ, ਉਹਨਾਂ ਚੀਜ਼ਾਂ ਦਾ ਬਾਈਕਾਟ ਕਰੋਗੇ ਜਿਹੜੀਆਂ ਚੀਜ਼ਾਂ ਕਰਕੇ ਸਾਡੇ ਸਮਾਜ ਦੇ ਵਿੱਚ ਗੰਦਗੀ ਫੈਲਦੀ ਹੋਵੇ ਜਾਂ ਸਾਡਾ ਵਾਤਾਵਰਣ ਦੂਸ਼ਿਤ ਹੁੰਦਾ ਹੋਵੇ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।